ਹਾਏ, ਕਿੰਨੇ ਫੋਨ ਆਏ ਪਏ ਆ। ਚੱਕ ਲਾ ਹੁਣ ਫੋਨ, ਭਾਬੀ ਵੀ ਨਾ। ਹੈਲੋ। ਓਹੋ ਯਾਰ, ਨਹੀਂ ਪਤਾ ਲੱਗਿਆ। ਨਾਲੇ ਮੈਂ ਘਰੇ ਆ ਹੁਣ, ਤੈਨੂੰ ਪਤਾ ਅੱਜ ਕਿਹੜਾ ਮੈਂ ਕਾਲਜ ਗਈ ਆ। ਤੈਨੂੰ ਪਤਾ ਮੈਂ ਘਰੇ ਘੱਟ ਗੱਲ ਕਰਦੀ ਆ ਫੋਨ ਤੇ, ਸ਼ੱਕ ਕਰਵਾਉਣਾ ਗਾ ਮੈਂ? ਓ ਯਾਰ, ਕਿਵੇਂ ਸਿੱਧਾ ਮੰਮੀ ਕੋਲੇ ਪੈਣੀ ਆ ਮੈਂ। ਨਾਲੇ ਵੀਰਾ ਘਰੇ ਹੈ ਨਹੀਂਗਾ। ਆ ਭਾਬੀ ਤਾਂ ਮਾੜਾ ਜਿਹਾ ਖੜਕਾ ਹੋ ਜੇ ਤਾਂ ਉੱਠ ਕੇ ਬੈਠ ਜਾਂਦੀ ਆ, ਦੇਖਣ ਲੱਗ ਜਾਂਦੀ ਆ ਵੀ ਕੀ ਗੱਲ ਹੋ ਗਈ। ਮਰਵਾਉਣਾ ਤੂੰ ਮੈਨੂੰ? ਚੱਲ ਕੋਈ ਨੀ, ਅੱਜ ਮੰਮੀ ਬਿਮਾਰ ਸੀ ਤਾਂ ਨਹੀਂ ਆਈ ਮੈਂ। ਹਾਂ ਹਾਂ, ਸੰਦੇਹਾ ਕੋਈ ਗੱਲ ਨਹੀਂ, ਕੱਲ ਨੂੰ ਸੰਦੇਹਾ ਚੜ ਜੂੰਗੀ ਬੱਸ ਤੇ, ਕਿਉਂ ਟੈਨਸ਼ਨ ਲਈ ਆ? ਲੈ ਕੇ ਫੋਨ ਨਹੀਂ ਚੱਕਿਆ, ਜਦੋਂ ਆਪ ਨਹੀਂ ਫੋਨ ਚੱਕਦਾ ਉਦੋਂ ਮੈਂ ਕੁਛ ਕਿਹਾ ਕਦੇ?
ਵੀਰਪਾਲ।
ਚੰਗਾ ਭਾਬੀ, ਅੱਜ ਫੋਨ ਕੱਟ ਦੇ ਫੋਨ।
ਵੀਰਪਾਲ।
ਹਾਂ ਭਾਬੀ।
ਕੀ ਕਰੀ ਜਾਂਦੀ ਉਰੇ ਆ?
ਆ ਗਈ ਭਾਬੀ, ਆ ਗਈ। ਰੱਬਾ ਬਚਾ ਲਈ ਮੈਨੂੰ।
ਕੀ ਕਰੀ ਜਾਂਦੀ ਆ?
ਆ ਗਈ, ਆ ਗਈ ਭਾਬੀ। ਹਾਂ ਭਾਬੀ।
ਨਾ ਕੀ ਕਰੀ ਜਾਂਦੀ ਸੀ ਅੰਦਰ?
ਕੁਛ ਨੀ ਭਾਬੀ, ਮੈਂ ਤਾਂ ਕੀ ਕਰਨਾ।
ਨਾ ਤੂੰ ਇੰਨੀ ਘਬਰਾਈ ਜੀ ਕਾਹਤੋਂ ਆ? ਕੀ ਗੱਲ, ਕੋਈ ਗੱਲ ਆ?
ਨਾ ਨਾ ਭਾਬੀ, ਮੈਂ ਕਾਹਤੋਂ ਘਬਰਾਉਣਾਗਾ, ਇਹੋ ਜਿਹੀ ਨੀ ਕੋਈ ਗੱਲ ਹੈਗੀ।
ਮੈਨੂੰ ਐਂ ਲੱਗਦਾ ਸੀ ਜਿਵੇਂ ਤੂੰ ਫੋਨ ਤੇ ਗੱਲਾਂ ਜਿਹੀਆਂ ਮਾਰੀ ਜਾਂਦੀ ਆ।
ਹਾਂ ਭਾਬੀ, ਉਹ ਤਾਂ ਮੇਰੀ ਸਹੇਲੀ ਦਾ ਫੋਨ ਆਇਆ ਸੀ।
ਅੱਛਾ, ਸਹੇਲੀ ਦਾ ਆਇਆ ਸੀ ਜਾਂ ਕੋਈ ਕਿਸੇ ਹੋਰ ਦਾ?
ਨਾ ਕੀ ਮਤਲਬ ਭਾਬੀ, ਹੋਰ ਕਿਸੇ ਦਾ ਫੋਨ ਕਿਹਦਾ ਆਉਣਾ ਮੈਨੂੰ?
ਸਮਝ ਜਾ, ਸਮਝਦਾਰ ਨੂੰ ਤਾਂ ਇਸ਼ਾਰਾ ਹੀ ਕਾਫੀ ਆ। ਵੈਸੇ ਪੁੱਛਿਆ ਮੈਂ। ਚੱਲ ਕੋਈ ਨਾ, ਨਾਲੇ ਨਾ ਅੱਜ ਕੱਲ ਤੂੰ ਸਹੇਲੀਆਂ ਨਾਲ ਗੱਲਾਂ ਜ਼ਿਆਦਾ ਕਰਦੀ ਆ, ਮਾੜਾ ਸੋਚ ਸਮਝ ਕੇ ਕਰਿਆ ਕਰ। ਸਾਰਾ ਦਿਨ ਕੰਨ ਤੋਂ ਫੋਨ ਨਹੀਂ ਲਾਉਂਦੀ, ਕੰਮ ਕਰਨ ਨੂੰ ਕਹਿ ਦੇ ਫਿਰ ਤਾਂ ਮਾਂ ਐ ਕਹਿਣ ਲੱਗ ਜਾਂਦੀ ਆ, ਲੈ ਮੇਰੀ ਧੀ ਨੇ ਪੜ੍ਹਨਾ ਗਾ, ਤੇ ਜਦੋਂ ਦੇਖੋ ਸਾਰਾ ਦਿਨ ਤੇਰੇ ਹੱਥ 'ਚ ਫੋਨ ਹੁੰਦਾ। ਚੱਲ ਚੰਗਾ, ਮੈਂ ਵੀ ਕੀ ਗੱਲਾਂ ਲੈ ਕੇ ਬਹਿ ਗਈ। ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਨਾ ਦੇਖ ਲੈ ਬੱਦਲ ਚੜਿਆ ਆਉਂਦਾ, ਤੇ ਉਹ ਨਾਲ ਤਾਂ ਤੂੜੀ ਬਾਹਰ ਪਈ ਆ, ਤੇ ਨਾਲ ਦੋ ਕੁ ਪਾਥੀਆਂ ਦੇ ਬੱਠਲ ਚਕਾ ਦੇ ਮੇਰੇ ਨਾਲ, ਫਟਾਫਟ ਆ ਜਾ ਕਰ, ਭਿੱਜ ਜਾਣਗੇ ਮੁੜ ਕੇ।
ਆਇਆ ਨੀ ਭਾਬੀ, ਤੂੰ ਕਦੋਂ ਕਦੇ ਆਈ ਇੱਥੇ?
ਨੀ ਕਦੋਂ ਕਦੀ ਆਉਣਾ, ਬਾਜਾਂ ਤਾਂ ਮਾਰੀ ਜਾਂਦੀ ਆ, ਹੁਣ ਤਾਂ ਆਈਆਂ ਤੇਰੇ ਸਾਹਮਣੇ।
ਚੱਲ ਠੀਕ ਆ ਫਿਰ।
ਚੱਲ ਆ ਜਾ ਕੇ।
ਆਉਣੀ ਆ ਮੈਂ। ਰੱਬਾ ਸ਼ੁਕਰ ਆ, ਅੱਜ ਤਾਂ ਬਚਾ ਲਿਆ ਮੈਨੂੰ। ਅ- ਲੈ, ਅਖੇ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ। ਭਾਬੀ ਨੂੰ ਪਤਾ ਨਹੀਂ ਕੀ ਮਿਲਦਾ, ਸਾਰਾ ਦਿਨ ਮੇਰੇ ਤੇ ਹੀ ਅੱਖ ਰੱਖੀ ਰੱਖਦੀ ਆ ਇਹ।
ਹੁਣ ਕਿੱਥੇ ਆ? ਲੈ, ਇਹੋ ਜਿਹੀਆਂ ਪੜ੍ਹਾਈਆਂ ਕਰਦੀ ਐ, ਦਿਮਾਗ ਲਊ ਹਲਾ, ਮਿੰਟ ਵੀ ਨਹੀਂ ਮੇਰੇ ਕੋਲੇ ਆ ਕੇ ਬਹਿੰਦੀ।
ਆਹੋ।
ਦੇਖ ਲੈ ਮਾਂ, ਕੀ ਹਾਲ ਬਣਾਤਾ ਤੂੜੀ ਨੇ।
ਤੂੜੀ ਨੇ?
ਹੋਰ।
ਆ ਤੇਰੀ ਸਾਰੀ ਗੁੱਤ ਗੱਤ ਜੀ ਭਰੀ ਪਈ ਐ ਤੂੜੀ ਨਾਲ। ਕੁੜੇ ਮਾਸਾ ਤਾਂ ਤੂੰ ਸਿਰ ਨਹਾਉਣੀ, ਐਡੇ ਐਡੇ ਵਾਲ ਐ, ਸੁੱਕਦੇ ਨਹੀਂ ਕਰਦੇ ਨਹੀਂ, ਫਿਰ ਮਲਣਾ ਸਿਰ ਬਥੇਰਾ ਔਖਾ ਹੈਗਾ। ਤੂੜੀ ਕਿੱਥੋਂ ਕੀ ਕਰਕੇ ਆਈ ਐ ਤੂੜੀ ਚ ਤੂੰ?
ਆਹ ਦੇਖ ਲੈ, ਤੇਰੀ ਨੂੰਹ ਦੇ ਕੰਮ ਆ ਇਹ, ਫੇਰ ਕਹਿ ਦਿੰਦੀ ਐ ਬੋਲਦੀ ਆ। ਮੈਨੂੰ ਉਹਦੇ ਕੰਮ ਲਾ ਲੈਂਦੀ ਆ, ਮਾੜਾ ਜਿਹਾ ਦੇਖਦੀ ਆ ਵੀ ਮੈਂ ਵਿਹਲੀ ਫਿਰਦੀ ਆ, ਉਹਦੇ ਕੋਈ ਨਾ ਕੋਈ ਕੰਮ ਗਣਾ ਦਿੰਦੀ ਆ।
ਕਿਉਂ ਇਹਦੀ ਐਡੀ ਹਿੰਮਤ ਵੱਧ ਗਈ, ਇਹ ਤੂੜੀਆਂ ਚਕਾਉਣ ਲੱਗ ਗਈ? ਚੰਗਾ ਭਲਾ ਸੀਰੀ ਹੈਗਾ, ਖੇਤੋਂ ਆਊਗਾ ਤੂੜੀ ਚੱਕ ਕੇ ਸਿੱਟ ਦੂ ਜਿਹੜੇ ਦੋ ਟੋਕਰੇ। ਇਹ ਅੱਡੀ ਘਰ ਬੰਨਣ ਤੇ ਤੁਲੀ ਹੋਈ ਆ, ਹੁਣ ਵੱਡੀ ਮਹਾਰਾਣੀ ਬਣਦੀ ਹੈ।
ਮੇਰੇ ਤੇ ਤਾਂ ਨਾ ਮਾਂ ਉਹੀ ਲੱਗਦੀ ਆ ਇਹ। ਨਾਲੇ ਨਾ ਮੈਨੂੰ ਕਹਿੰਦੀ ਆ ਕਿ ਤੂੰ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ।
ਫੋਨ ਤੂੰ ਫੋਨ ਚਲਾਉਣਾ ਹੈ, ਤੇਰਾ ਸਕੂਲ ਦਾ ਕੰਮ ਆਉਂਦਾ, ਇਹਦਾ ਦੱਸ ਕਿਉਂ ਐਵੇਂ ਉਹੀ ਗੱਲ ਸੰਨ ਵਿਚਾਲੇ ਢਿੱਡ ਮੱਚਦਾ ਹੈਗਾ।
ਉਹੀ ਤਾਂ ਗੱਲ ਮਾਂ ਮੈਂ ਕਹਿਨੀ ਆ, ਆ ਕੋਈ ਕੰਮ ਕਰਨਾ ਪੈ ਜੇ ਇਹਨੂੰ ਮੌਤ ਪੈ ਜਾਂਦੀ ਆ, ਉਦੋਂ ਹੀ ਮੈਨੂੰ ਕੰਮ ਗਣਾ ਦਿੰਦੀ ਆ।
ਕੋਈ ਨੀ, ਬੋਲ ਮਾਰ, ਕਿੱਥੇ ਹੈ, ਕਿੱਥੇ ਫਿਰਦੀ ਹੈ?
ਬਾਲਾ ਨਾ ਬੋਲੀ ਚੱਲ, ਐਵੇਂ ਕਹੂਗੀ ਕੁੜੀ ਨੇ ਉਂਗਲਾਂ ਲਾਤੀਆਂ।
ਕਿਉਂ ਟੇਕੀ ਲੱਗਦੀ ਹੈ, ਆਖੂਗੀ ਕੁੜੀ ਉਂਗਲਾਂ ਤੇ, ਕੁੜੀ ਤੋਂ ਕੰਮ ਕਿਵੇਂ ਕਰਾਉਂਦੀ ਹੈ? ਨਹੀਂ ਜਸਵੀਰ,
ਆਉਂਦੀ ਦੇਖੀ ਲੈ,
ਨਹੀਂ ਉਰੇ ਆ।
ਆਉਣੀ ਆ ਮੰਮੀ।
ਜਿਵੇਂ ਪੈਰਾਂ 'ਚ ਮਹਿੰਦੀ ਲੱਗੀ ਹੁੰਦੀ। ਮੈਂ ਤਾਂ ਜਾਨੀ ਆ ਮਾਂ, ਮੇਰੇ ਤੋਂ ਨੀ ਇਹਦੇ ਨਾਲ ਮੱਥਾ ਵੱਜਦਾ।
ਆਪਦੇ ਜੇ ਵਗ ਜਾ ਤੂੰ, ਜਾ ਕੇ ਆਪਦਾ ਕਮਰੇ ਚ ਪ- ਕਰ ਨਹਾ ਲਾ, ਨਹਾ ਕੇ ਪ- ਬਹਿ ਜਾ ਅੰਦਰ ਵੜ ਕੇ। ਨਹੀਂ ਜਸਵੀਰ, ਜਸਵੀਰ।
ਹਾਂਜੀ ਮੰਮੀ।
ਉਰੇ ਆ।
ਆਉਣੀ ਆ।
ਚੌਤਰ ਕਰਦੀ ਕੱਲ ਦੀ ਭੂਤਨੀ ਸਿਵਿਆਂ ਚ ਅੱਧ ਕੱਲ ਆ ਕੇ ਆਏ ਨੀ, ਮੇਰੀ ਕਾਰ ਮੁਖਤਿਆਰੀ ਹੈ ਘਰੇ, ਕਾਹਨੂੰ ਬੁੜੀ ਨੂੰ ਚੱਜਾ ਕਾਸੇ ਦਾ। ਨਹੀਂ ਆ ਜਾ ਹੁਣ।
ਆ ਗਈ, ਆ ਗਈ ਮਾਂ। ਓਹੋ, ਬੜੀ ਗਰਮੀ ਹੋਈ ਪਈ ਆ ਮਾਂ।
ਤੇ ਗਰਮੀ ਚ ਕੀ ਕਰਦੀ ਸੀ?
ਮੈਂ ਕੀ ਕਰਨਾ, ਮੈਂ ਤਾਂ ਨਾ ਤੂੜੀ ਜੀ ਪਈ ਸੀ ਬਾਹਰ, ਉੱਡੀ ਜਾਂਦੀ ਸੀ, ਹਨੇਰੀ ਕਿੰਨੀ ਚੜੀ ਆਉਂਦੀ ਸੀ। ਉਹ ਮੈਂ ਵੀਰਪਾਲ ਨੂੰ ਕਿਹਾ, ਮੈਂ ਕਿਹਾ ਤੂੰ ਮਾੜੇ ਜਿਹੇ ਮੇਰੇ ਨਾਲ ਦੋ ਕੁ ਪੰਡਾਂ ਜਿਹੀਆਂ ਚਕਾ ਦੇ, ਤੇ ਉਹ ਚੱਲ ਉਹ ਚਕਾਉਣ ਲੱਗ ਗਈ ਸੀਗੀ। ਹੋਰ ਤਾਂ ਮੈਂ ਕੀ ਕਰਨਾ ਸੀ ਮਾਂ।
ਚੰਗਾ ਭਲਾ ਨਾ ਸੀਰੀ ਹੈਗਾ, ਤੇ ਜਦੋਂ ਖੇਤੋਂ ਆ ਜਾਂਦਾ ਆਪੇ ਤੂੜੀ ਚੱਕ ਦਿੰਦਾ। ਵੀਰਪਾਲ ਨੂੰ ਕਿਹਾ ਸੀ ਉਹਨੂੰ ਪੜ੍ਹ ਲੈ ਇਹਨੇ ਚਾਰ ਅੱਖਰ, ਕਿਉਂ ਤੈਨੂੰ ਉਹ ਭੈੜੀ ਲੱਗਦੀ ਹੈ ਜਵਾਕੜੀ ਪੜ੍ਹਦੀ? ਜੇ ਕੁਛ ਪੜੂਗੀ ਤਾਂ ਕਿਸੇ ਟੁਕੜੇ ਸਿਰੇ ਹੋ ਜੂਗੀ।
ਓਹੋ ਮਾਂ, ਮੈਂ ਏਦਾਂ ਨਹੀਂ ਸੋਚ ਕੇ ਉਹ ਕਰਿਆ ਸੀਗਾ ਵੀ ਸੀਰੀ ਉਹ, ਮੈਂ ਤਾਂ ਚੱਲ ਤਾਂ ਕਹਿੰਦੀ ਸੀ ਵੀ ਉੱਡ ਜੂਗੀ, ਮੁੜ ਕੇ ਆ ਕੇ ਗਾਲਾਂ ਦੇਣਗੇ ਵੀ ਤੁਸੀਂ ਚਾਰ ਜਣੀਆਂ ਫਿਰਦੀਆਂ, ਤਿੰਨ ਜਣੀਆਂ ਘਰੇ ਵੀ ਤੂੜੀ ਨਹੀਂ ਚੱਕ ਸਕਦੀਆਂ ਅੰਦਰ। ਰਹੀ ਗੱਲ ਵੀਰਪਾਲ ਦੀ, ਉਹ ਤਾਂ ਵਿਹਲੀ ਸੀਗੀ, ਮੈਂ ਚੱਲ ਆਵਾਜ਼ ਮਾਰ ਕੇ ਵੇਖ ਲੈਂਦੀ ਹਾਂ, ਜੇ ਉਹ ਕੰਮ ਕਰਦੀ ਹੁੰਦੀ ਮੈਂ ਨਾ ਬੁਲਾਉਂਦੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਤੈਨੂੰ ਕੀ ਪਤਾ ਵੀ ਉਹ ਵਿਹਲੀ ਸੀ, ਤੈਨੂੰ ਕਿਵੇਂ ਵਿਹਲੀ ਦੱਸ ਗਈ?
ਉਹ ਰਸੋਈ 'ਚ ਫਿਰਦੀ ਸੀਗੀ।
ਰਸੋਈ 'ਚ ਫਿਰ ਉਹਨੂੰ ਮੈਂ ਆਖਿਆ ਸੀ, ਮੈਂ ਕਿਹਾ ਭਾਈ ਉੱਥੇ ਸੈਲਫ ਤੇ ਤੂੰ ਕੋਈ ਕੱਪੜਾ ਮਾਰ ਦੇ।
ਅੱਛਾ, ਫਿਰ ਮੈਨੂੰ ਨਹੀਂ ਸੀ ਪਤਾ ਮਾਂ, ਚਲ ਕੋਈ ਨਾ, ਮੈਂ ਤਾਂ ਉਹੀ ਲਾ ਲਿਆ ਸੀਗਾ।
ਐਦੂ ਬਾਅਦ ਨਾ ਉਹਨੂੰ ਕਿਸੇ ਕੰਮ ਦਾ ਆਖੀ। ਨਾਲੇ ਰਹੀ ਗੱਲ ਉਹਦਾ ਸਿਰ ਨਵਾਉਣ ਦੀ, ਮੈਨੂੰ ਪਤਾ ਨਾ ਜਿਵੇਂ ਮੈਂ ਨਵਾਉਣੀ, ਮੈਂ ਬਾਹਰ ਰਹਿ ਜਾਂਦੀਆਂ ਆਈਆਂ, ਤੇਰੇ ਤਾਂ ਡੂੜ ਵਾਲਾ।
ਵੀ ਉਹਦੇ ਵਾਲ ਭਾਰੇ, ਮੈਂ ਉਹਨੂੰ ਮਸਾਂ ਨਵਾਉਣੀ ਹੈਗੀ। ਚੱਲ ਉਹ ਵੀ ਛੱਡ, ਤੇ ਆ ਤੂੰ ਬਿੜਕਾਂ ਜਿਹੀਆਂ ਕੀ ਰੱਖਦੀ ਨੀ ਮੇਰੀ ਧੀ ਦੀਆਂ?
ਵਿੜਕਾ? ਮੰਮੀ, ਮੈਂ ਤਾਂ ਕੋਈ ਵਿੜਕਾ ਨਹੀਂ ਰੱਖਦੀ। ਉਹ ਤਾਂ ਮੈਂ ਨਾ ਜਦੋਂ ਉਹਨੂੰ ਆਵਾਜ਼ ਮਾਰੀ, ਉਹ ਇੰਨੀ ਘਬਰਾਈ ਹੋਈ ਸੀ। ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਵੀਰਪਾਲ ਵੀ ਕੀ ਗੱਲ ਹੋ ਗਈ, ਵੀ ਕੋਈ ਗੱਲ ਹੋ ਗਈ ਵੀ ਇੰਨੀ ਘਬਰਾਈ ਜੀ ਕਾਹਤੋਂ? ਕਹਿੰਦੀ ਨਹੀਂ ਨਹੀਂ ਭਾਬੀ, ਮੈਨੂੰ ਲੱਗਿਆ ਵੀ ਫੋਨ ਜਿਹਦੇ ਗੱਲਾਂ ਕਰੀ ਜਾਂਦੀ ਸੀ, ਮੈਂ ਵੈਸੇ ਪੁੱਛ ਲਿਆ ਸੀ ਵੀ ਕਿਸੇ ਨਾਲ ਗੱਲ ਕਰਦੀ ਸੀ। ਫਿਰ ਇਹ 'ਚ ਕੀ ਗੱਲ ਆ ਮਾਂ?
ਨਾ
ਮੈਂ ਕਿਹੜਾ ਕੋਈ ਉਹਨੂੰ ਗਲਤ ਸਿੱਖਿਆ ਦਿੰਨੀ ਆ?
ਆ ਕਿਸੇ ਦਾ ਕੀ ਮਤਲਬ ਆ ਤੇਰਾ?
ਵੀ ਫੋਨ ਤੇ ਗੱਲਾਂ ਕਰੀ ਜਾਂਦੀ ਸੀ ਉਹ, ਮੈਨੂੰ ਕਹਿੰਦੀ ਮੈਂ ਸਹੇਲੀ ਨਾਲ ਗੱਲਾਂ ਕਰਦੀ ਸੀ। ਫਿਰ ਇਹ 'ਚ ਕੀ ਗੱਲ ਆ ਗਈ?
ਤੇ ਫਿਰ ਸਹੇਲੀ ਨਾਲ ਗੱਲਾਂ ਕਰ ਨਹੀਂ ਸਕਦੀ? ਹੁਣ ਉਹਨਾਂ ਦਾ ਕੰਮ ਆਉਂਦਾ ਉਧਰ ਉਧਰ ਹੀ, ਕੋਈ ਕਾਲਜ ਦਾ ਪੁੱਛਣਾ ਨਹੀਂ ਹੁੰਦਾ ਕੁੜੀਆਂ ਨੇ?
ਪੁੱਛ ਤਾਂ ਲਵੇ, ਬਾਕੀ ਮੈਨੂੰ ਐਂ ਲੱਗਦਾ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਬਥੇਰਾ ਪੜ੍ਹ ਲਿਆ, ਜੇ ਹੁਣ ਹੋ ਸਕਦਾ ਤਾਂ ਉਹਦਾ ਵਿਆਹ ਕਰ ਦਈਏ, ਵਧੀਆ ਰਵਾਂਗੇ ਮਾਂ।
ਨਹੀਂ ਰਹਿਣ ਦੇ, ਨਹੀਂ ਰਹਿਣ ਦੇ, ਹੁਣ ਮੇਰੀ ਧੀ ਦੇ ਵਿਆਹ ਤੇ ਹੋ ਜਾ, ਕਰਦੇ ਵਿਆਹ। ਕੀ ਗੱਲ, ਤੂੰ ਰੋਟੀਆਂ ਪਕਾਉਂਦੀ ਦੁਖੀ ਹੁੰਨੀ ਆ ਉਹਦੀਆਂ? ਜਮਾਂ ਨਾ ਪਕਾਇਆ ਕਰ, ਸਾਡੀਆਂ ਚਾਰ ਰੋਟੀਆਂ ਦਾ ਆਟਾ ਮੋੜ ਦਿਆ ਕਰ, ਉਸਤਾਦ ਨੂੰ ਆਪੇ ਲਾ ਲਿਆ ਕਰਾਂਗੇ। ਤੇ ਇਦੋਂ ਬਾਅਦ ਵੀ ਮੇਰੀ ਧੀ ਬਾਰੇ ਬੋਲਦੀ ਥੇ ਤਾਂ ਹਿਸਾਬ ਲਾ ਲਾ, ਤੈਨੂੰ ਪੇਕੇ ਤੋਰ ਦੂੰ, ਕੁੜੀ ਨੂੰ ਨਹੀਂ ਆਏ ਵਿਆਹੁੰਦੀ ਤੇਰੇ ਆਖੇ ਤੋਂ।
ਮਾਂ ਤੁਹਾਡੀ ਮਰਜ਼ੀ ਆ, ਮੈਂ ਤਾਂ ਉਹਦੇ ਭਲੇ ਵਾਸਤੇ ਹੀ ਕਹਿੰਦੀ ਆ ਵੀ ਕੱਲ ਨੂੰ ਕੋਈ ਆਪਾਂ ਨੂੰ ਲਾਂਭਾ ਨਾ ਦਵਾ ਦੇ। ਬਾਕੀ ਮੈਂ ਤਾਂ ਕੀ ਕਹਿ ਸਕਦੀ ਹਾਂ। ਰੋਟੀ ਰਹੀ ਗੱਲ ਰੋਟੀਆਂ ਦੀ, ਰੋਟੀਆਂ ਮੈਂ ਕਿਹੜਾ ਉਹਦੀਆਂ ਦੋ ਰੋਟੀਆਂ ਲਾਉਂਦੀ ਥੱਕਦੀ ਆ। ਮੈਂ ਤਾਂ ਕਦੇ ਇਹ ਗੱਲ ਸੋਚੀ ਨਹੀਂ ਹੈਗੀ ਵੀ ਮੈਂ ਰੋਟੀਆਂ ਪਿੱਛੇ ਉਹ ਕਰਦੀ ਹੈਗੀ।
ਤੂੰ ਚੰਗਾ ਕਦੋਂ ਸੋਚਦੀ ਆਂ, ਤੂੰ ਮਾੜਾ ਸੋਚਦੀ ਆਂ। ਲਾਂਭਾ ਨਾ ਦਵਾ ਦੇ ਕਹਿ ਤਾ ਕਿਉਂ ਮੇਰੀ ਧੀ ਕੰਧਾਂ ਟੱਪਦੀ ਫਿਰਦੀ ਏ, ਲਾਂਬੇ ਦਵਾਉਂਦੀ ਏ ਮੇਰੀ ਧੀ, ਉਹਨੂੰ ਇੱਜ਼ਤ ਨਹੀਂ ਚਾਹੀਦੀ।
ਮੈਨੂੰ ਕਿਹੜਾ ਉਹ ਸਿੱਟੀ ਹੋਈ ਆ, ਮੇਰੀ ਵੀ ਇੱਕ ਨਣਦ ਆ ਕੱਲੀ ਕੱਲੀ, ਉਹ ਵੀ ਛੋਟੀ ਹੈਗੀ, ਮੈਂ ਕਿਹੜਾ ਉਹਦਾ ਮਾੜਾ ਸੋਚੂੰਗੀ। ਬਾਕੀ ਤੁਹਾਡੀ ਮਰਜ਼ੀ ਆ ਮੰਮੀ, ਮੈਂ ਤਾਂ ਸਮਝਾਉਣਾ ਸੀ, ਕਹਿਣਾ ਸੀ, ਤੁਹਾਨੂੰ ਕਹਿਤਾ।
ਹਾਂ, ਤੂੰ ਮੇਰੀ ਸੱਸ ਹੈਗੀ ਜਿਹੜੀ ਮੈਨੂੰ ਸਮਝਾਏਗੀ, ਮੈਂ ਨਹੀਂ ਤੇਰੀ ਸੱਸ।
ਚੱਲ ਚੰਗਾ ਮਾਂ, ਦੱਸੋ ਫਿਰ ਕੀ ਕੰਮ ਕਰਨ ਵਾਲਾ ਸੀ, ਮੈਂ ਕਰ ਦਿੰਦੀ ਆ। ਕੀ ਕਹਿੰਦੇ ਸੀ ਤੁਸੀਂ ਮੈਨੂੰ?
ਕੰਮ ਤਾਂ ਹੁਣ ਨੀਰਾ ਹੀ ਪਾ ਦੇ। ਹੁਣ ਮੈਂ ਫੋਨ ਕਰਾਉਣੀ ਹੈਗੀ ਵੀ ਭਾਈ ਸੀਰੀ ਨੂੰ ਕਹਦੇ ਇੱਥੇ ਖੇਤ ਹੀ ਕਰ ਲੈ ਜਿਹੜਾ ਕਰਨਾ। ਨਹੀਂ ਇਸ ਵੇਲੇ ਨੀਰਾ ਪਾਉਣਾ ਆਉਂਦਾ ਹੁੰਦਾ ਨਾ, ਅੱਜ ਨੀਰਾ ਵੀ ਤੈਨੂੰ ਪਾਉਣਾ ਪਊ। ਜਾ ਖੜੀ ਹੋ ਨੀਰਾ, ਬਸ ਨੀਰਾ ਪਾਈ, ਪਸ਼ੂ ਨਮਾ ਕੇ ਬਾਹਰ ਕੱਢ ਦੇ।
ਉਹ ਤਾਂ ਮੈਂ ਪਾ ਵੀ ਆਈ। ਕੋਈ ਗੱਲ ਨਹੀਂ ਮੰਮੀ, ਮੈਂ ਕਰ ਦਿੰਦੀ ਹਾਂ।
ਹਾਂ, ਅੱਜ ਸਾਰਾ ਤੈਨੂੰ ਕਰਨਾ ਪਊਗਾ। ਕੋਈ ਨਹੀਂ, ਐਤੀ ਮੈਂ ਕਹਿਣੀ ਹੈ ਵੀ ਸੀਰੀ ਨੂੰ ਤਿੰਨ ਮਹੀਨਿਆਂ ਤੇ ਰੱਖਿਓ, ਝੋਨੇ ਵੇਲੇ ਹਟਾਓ ਪਰੇ ਤਾਂ ਸਾਰਾ ਕੰਮ ਲਿਆ ਕਰ। ਸੋਚਾਂ ਤੇ ਤਾਂ ਕਿੱਡੀਆਂ ਘਟਗਾ ਸੋਚਦੀ ਐ ਭਲੇ ਨਹੀਂ।
ਨਖਰੇ ਤੁਸੀਂ ਮਾਰਦੀ ਹੋ, ਇੰਨੀ ਗਰਮੀ ਹੋ ਰਹੀ ਆ, ਮੈਨੂੰ ਐਂ ਵੀ ਚੱਲ ਸ਼ਾਮ ਨੂੰ ਨਮਾ ਦੂੰ ਹਾਂ ਗੋਹਾ ਜਿਹਾ ਸੁੱਟ ਕੇ। ਲੈ ਆ ਕਿੱਧਰ ਨੂੰ ਲੰਘੀ ਜਾਂਦੀ ਆ? ਜੀਤਾ ਉਰੇ ਆ।
ਹਾਂ ਭਾਬੀ, ਮੈਨੂੰ ਕਾਲ ਮਾਰਿਆ?
ਹਾਂ।
ਹਾਂਜੀ ਭਾਬੀ।
ਕਿਵੇਂ ਆ?
ਠੀਕ ਆ, ਵਧੀਆ, ਤੁਸੀਂ ਦੱਸੋ?
ਠੀਕ ਆ, ਕਿੱਧਰ ਆਈ ਸੀ?
ਮੈਂ ਵੀਰਪਾਲ ਕੋਲੇ ਆਈ ਸੀ।
ਅੱਛਾ, ਕਿਵੇਂ ਵਧੀਆ ਚੱਲਦੀ ਆ ਪੜ੍ਹਾਈ ਪੜੂਈ?
ਹੂੰ। ਵਧੀਆ ਵਧੀਆ, ਪੂਰੀ ਵਧੀਆ।
ਅੱਛਾ, ਜਾਂਦੇ ਹੁੰਦੇ ਆ ਫਿਰ ਬੱਸਾਂ ਬੁੱਸਾਂ ਤੇ?
ਹਾਂ, ਨਹੀਂ ਦੀ, ਮੈਂ ਤਾਂ ਮੋਟਰਸਾਈਕਲ ਤੇ ਵਗ ਜਾਂਦੀ ਹਾਂ ਘਰ ਦੇ ਨਾਲ, ਕਦੇ ਬੱਸ ਤੇ ਕਦੇ ਮੋਟਰਸਾਈਕਲ ਤੇ, ਬਸ ਐਂ ਹੀ ਚੱਲੀ ਜਾਂਦਾ ਹੈਗਾ।
ਅੱਛਾ, ਵੀਰਪਾਲ ਨਾਲ ਨਹੀਂ ਜਾਂਦੀ ਸਾਡੇ ਨਾਲ ਬੱਸ ਤੇ?
ਵੀਰਪਾਲ ਨਾਲ ਨਹੀਂ ਭਾਬੀ।
ਕਿਉਂ, ਤੁਸੀਂ ਇਕੱਠੀਆਂ ਨਹੀਂ ਜਾਂਦੀਆਂ ਬੱਸ ਤੇ? ਤੂੰ ਕਾਹਦੇ ਤੇ ਜਾਂਦੀ ਆ, ਉਹ ਕਾਹਦੇ ਤੇ ਜਾਂਦੀ ਆ ਫਿਰ?
ਉਹ ਮੋਟਰ ਨਹੀਂ ਭਾਬੀ, ਸਾਡੇ ਨਾਲ ਜਾਂਦੀ ਹੁੰਦੀ ਆ ਕਦੇ ਕਦੇ ਉਹ।
ਮੋਟਰਸਾਈਕਲ ਤੇ? ਅੱਛਾ, ਮੈਨੂੰ ਲੱਗਿਆ ਕਿਤੇ ਮੋਟਰਸਾਈਕਲ ਤੇ ਜਾਂਦੀ ਆ।
ਹਾਂ। ਨਹੀਂ ਨਹੀਂ ਵੀ ਉਹ ਅਸੀਂ ਇਕੱਠੀਆਂ ਵੀ ਕਦੇ ਇਕੱਠੀਆਂ ਵੀ ਹੋ ਜਾਂਦੇ, ਕਦੇ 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 ਅਸੀਂ ਅੱਡ ਵੀ ਹੋ ਜਾਂਦੇ ਹਾਂ।
ਅੱਛਾ, ਵਧੀਆ ਚੱਲਦੀ ਆ ਪੜ੍ਹਾਈ ਪੜੂਈ?
ਹੂੰ। ਪੂਰੀ ਵਧੀਆ, ਹਾਂਜੀ।
ਇਕੱਠੀ ਇੱਕ ਤੁਸੀਂ ਤਾਂ ਵੈਸੇ ਇੱਕ ਕਲਾਸ ਚੋਂ।
ਹਾਂਜੀ ਹਾਂਜੀ।
ਵੀ ਮੈਂ ਤੈਨੂੰ ਐਂ ਪੁੱਛਦੀ ਸੀ ਵੀ ਉਹ ਮੈਨੂੰ ਐਂ ਲੱਗਦਾ ਥੋੜਾ ਥੋੜਾ ਡਾਊਟ ਆਗਾ ਵੀ ਚੱਲ ਤੂੰ ਮੇਰੇ ਕੋਲ ਗੱਲ ਗੁੱਲ ਕਰ ਲੈਨੀ ਆ, ਮੈਂ ਤੈਨੂੰ ਪੁੱਛਦੀ ਆ ਵੀ ਚੱਲ ਆਪਦੀ ਨਣਦ ਬਣਾ ਕੇ ਪੁੱਛਦੀ ਆ ਵੀ ਕਿਤੇ ਗਲਤ ਨਾ ਸਮਝੀ।
ਹਾਂ। ਹੂੰ ਹੂੰ। ਹਾਂ ਹਾਂ।
ਮੈਨੂੰ ਕਈ ਵਾਰ ਐਂ ਜਿਹਾ ਲੱਗਦਾ ਹੁੰਦਾ ਵੀ ਜਿਵੇਂ ਵੀਰਪਾਲ ਪੜ੍ਹਾਈ 'ਚ ਘੱਟ ਧਿਆਨ ਦਿੰਦੀ ਹੁੰਦੀ ਆ।
ਅੱਛਾ ਨਹੀਂ। ਨਹੀਂ ਨਹੀਂ ਭਾਬੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਪੱਕਾ ਇਹੋ ਜਿਹੀ ਕੋਈ ਗੱਲ ਨਹੀਂ?
ਨਹੀਂ ਨਹੀਂ, ਬਹੁਤ ਪੂਰਾ ਵਧੀਆ।
ਮੈਂ ਤੈਨੂੰ ਐਂ ਕਹਿੰਦੀ ਆ ਜੀਤਾ, ਮੈਨੂੰ ਨਾ ਤੇਰੇ ਤੇ ਵਿਸ਼ਵਾਸ ਆ ਰੱਬ ਜਿੱਡਾ, ਠੀਕ ਆ?
ਹੂੰ। ਹਾਂਜੀ ਭਾਬੀ।
ਤੇਰੇ ਵੀਰੇ ਨੂੰ ਵੀ ਤੇਰੇ ਤੇ ਵਿਸ਼ਵਾਸ ਆ ਵੀ ਜੇ ਕਈ ਵਾਰ ਕੋਈ ਗੱਲਬਾਤ ਹੁੰਦੀ ਹੈ ਨਾ ਦੱਸ ਦੀ।
ਹਾਂਜੀ।
ਕੱਲ ਨੂੰ ਤੈਨੂੰ ਪਤਾ ਅੱਜ ਕੱਲ ਕੁੜੀਆਂ ਨਾ ਪੜ੍ਹਦੀਆਂ ਘੱਟ ਨੇਗੀਆਂ ਤੇ ਆਸਕੀ ਵੱਧ ਮਾਰਦੀਆਂ ਨੇ।
ਹਾਂ, ਨਹੀਂ ਕੋਈ ਗੱਲ ਨਹੀਂ ਭਾਬੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਹਾਂ, ਤੇ ਬਾਕੀ ਦੱਸ ਦਿਆ ਕਰ, ਕੋਈ ਗੱਲ ਨਹੀਂ ਚੱਕਣ ਵਾਲੀ।
ਹਾਂ, ਨਹੀਂ ਵਧੀਆ।
ਮੈਨੂੰ ਐਂ ਜਿਹਾ ਲੱਗਦਾ ਸੀ ਜਿਵੇਂ ਸਾਰਾ ਦਿਨ ਨਾ ਵੀਰਪਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਆ, ਵੀ ਉਹਨੂੰ ਕਿਸੇ ਮੁੰਡੇ ਦਾ ਫੋਨ ਆਉਂਦਾ।
ਠੀਕ ਆ ਭਾਬੀ। ਨਹੀਂ ਨਹੀਂ ਭਾਬੀ, ਮੁੰਡੇ ਮੰਡੇ ਵਾਲੀ ਤਾਂ ਨਹੀਂ ਕੋਈ ਗੱਲ ਹੈਗੀ।
ਪੱਕਾ ਨਾ?
ਨਹੀਂ ਨਹੀਂ, ਪੱਕਾ ਹੀ ਹੈਗਾ।
ਦੇਖ ਲਾ, ਜਿੱਦਣ ਕਿਤੇ ਮੈਨੂੰ ਪਤਾ ਲੱਗ ਗਿਆ ਨਾ, ਫਿਰ ਨਾਲ ਤੇਰੀ ਵੀ ਰੇਲ ਆਉਂਦੀ ਬਣੂ।
ਹੂੰ। ਮੇਰੀ ਵੀ ਰੇਲ ਬਣਾ ਦੇਣੀ, ਐਂ ਤਾਂ ਕੋਈ ਗੱਲ ਨਹੀਂ ਹੈਗੀ।
ਬਸ ਠੀਕ ਆ, ਚੱਲ ਚੰਗਾ। ਮੇਰੀ ਗੱਲ, ਮੈਨੂੰ ਸ਼ੱਕ ਆ, ਨਾਲ ਮੇਰੀ ਗੱਲ ਸੁਣ, ਐਵੇਂ ਨਾ ਜੇ ਕਈ ਵਾਰ ਕੋਈ ਗੱਲ ਕਰੇ ਵੀ ਜੇ ਕਿਤੇ ਪੁੱਛਣ ਲੱਗ ਜੇ ਮੰਮੀ ਜਾਂ ਸਾਡੀ ਵੀਰਪਾਲ ਤੇ ਵੀ ਕੀ ਕਹਿੰਦੀ ਸੀ ਭਾਬੀ, ਕਹਿ ਉਹ ਤਾਂ ਕੁਛ ਨੀ ਕਹਿੰਦੀ ਸੀ ਤੇਰੀ ਭਾਬੀ ਤਾਂ, ਉਹ ਤਾਂ ਨਾਰਮਲੀ ਗੱਲਾਂ ਕਰਦੀ ਸੀ ਵੀ ਕਿਵੇਂ ਚੱਲਦੀ ਆ ਤੁਹਾਡੀ ਪੜ੍ਹਾਈ।
ਹਾਂ, ਸਾਨੂੰ ਸ਼ੱਕ ਲੱਗਦੀ ਆ? ਹੂੰ। ਹਾਂ। ਹੂੰ। ਠੀਕ।
ਚੰਗਾ ਫਿਰ ਤੈਨੂੰ ਪਤਾ ਨਾ ਸਾਡੇ ਘਰੇ ਲੜਾਈ ਪੈ ਜਾਂਦੀ ਆ ਫਿਰ ਮੰਮੀ ਦੇ ਸੁਭਾਅ ਦਾ ਤਾਂ।
ਠੀਕ ਆ, ਕੋਈ ਗੱਲ ਹਾਂ, ਨਹੀਂ ਕੋਈ ਗੱਲ ਨਹੀਂ।
ਹਾਂ,
ਨਹੀਂ, ਮੈਂ ਕੋਈ ਗੱਲ ਨਹੀਂ ਕਰਦੀ। ਕੀ ਘਰੇ ਕੋਈ ਗੱਲਬਾਤ ਹੋ ਗਈ?
ਗੱਲਬਾਤ ਤਾਂ ਕੁਛ ਨੀ, ਮੈਂ ਤਾਂ ਵੈਸੇ ਹੀ ਪੁੱਛਦੀ ਸੀ ਵੀ ਸਾਡੀ ਵੀਰਪਾਲ ਨਾ ਪੜ੍ਹਦੀ ਘੱਟ ਆ ਗਈ, ਮੈਨੂੰ ਐਂ ਜਿਹਾ ਲੱਗਦਾ।
ਹਾਂ। ਅੱਛਾ ਮੈਂ ਨਹੀਂ ਪੜ੍ਹਦੀ, ਨਹੀਂ ਪੜ੍ਹਦੀ ਤਾਂ ਵਧੀਆ।
ਚੱਲ ਚੰਗਾ, ਤੂੰ ਵਗ ਜਾ।
ਠੀਕ ਆ ਭਾਬੀ।
ਹਮ, ਘਰੇ ਘਰੇ ਜੇ ਭੱਜ।
ਘਰੇ ਹੀ ਹੈਗੀ ਵੀਰਪਾਲ? ਠੀਕ।
ਲੈ, ਇਹ ਐਂ ਜੇ ਕਾਹਤੋਂ ਕਹਿੰਦੀ ਸੀ ਵੀ ਕਿਤੇ ਕਿਤੇ ਮੋਟਰਸਾਈਕਲ ਤੇ, ਕਿਤੇ ਮੇਰਾ ਸ਼ੱਕ ਸਹੀ ਤਾਂ ਨਹੀਂ ਹੈਗਾ। ਬਾਕੀ ਇਹਦੀ ਕਿਸੇ ਮੁੰਡੇ ਨਾਲ ਗੱਲ ਹੋਵੇ, ਫੋਨ ਤੇ ਤਾਂ ਸਾਰਾ ਦਿਨ ਚੁੰਬੜੀ ਰਹਿੰਦੀ ਆ। ਚਲ ਕੋਈ ਨਾ, ਜੇ ਹੁਣ ਮੈਨੂੰ ਕਹਿੰਨੀ ਵੀ ਆ ਤੇ ਜਾਂ ਮੰਮੀ ਨੂੰ ਕਹਿੰਨੀ ਆ, ਮੰਮੀ ਨੂੰ ਐਂ ਲੱਗਦਾ ਵੀ ਮੇਰੀ ਕੱਲੀ ਕੱਲੀ ਧੀ ਆ, ਮੇਰੀ ਧੀ ਤੇ ਦੂਸਣ ਲਾਉਂਦੀ ਆ। ਮੈਂ ਦੂਸਣ ਨਹੀਂ ਲਾਉਂਦੀ, ਮੈਂ ਸਿਰਫ ਇਹੀ ਗੱਲ ਤੋਂ ਡਰਦੀ ਆ ਵੀ ਕੱਲ ਨੂੰ ਕੋਈ ਉਨੀ ਨਿੱਕੀ ਗੱਲ ਨਾ ਹੋ ਜੇ, ਸਾਡੀ ਬਦਨਾਮੀ ਹੋਊਗੀ। ਸਾਰਿਆਂ ਨਾਲੋਂ ਵੱਡੀ ਬਦਨਾਮੀ ਤਾਂ ਪਿਓ ਦੀ ਹੋਊਗੀ ਤੇ ਰਹਿੰਦੇ ਖੁੰਦੇ ਉਹਦੇ ਭਰਾ ਦੀ ਹੋਊਗੀ। ਚੱਲ ਮੰਮੀ ਨੂੰ ਜੇ ਐਂ ਲੱਗਦਾ ਵੀ ਮੈਂ ਉਹਦੇ ਤੇ ਗਲਤ ਇਲਜ਼ਾਮ ਲਾਉਂਦੀ ਆ ਤਾਂ ਮੈਂ ਤਾਂ ਕੁਛ ਨਹੀਂ ਕਹਿੰਦੀ ਭਾਈ, ਉਹਦੀ ਜ਼ਿੰਦਗੀ ਆ, ਜਿਵੇਂ ਮਰਜ਼ੀ ਰਵੇ ਨਾ ਰਵੇ। ਚੱਲ ਨਹੀਂ ਸਿੱਟਦਾ ਗੋਹਾ, ਮੰਮੀ ਨੇ ਤਾਂ ਮੈਨੂੰ ਹੀ ਬੋਲਣ ਲੱਗ ਜਾਣਾ। ਭਾਂਡੇ ਤਾਂ ਮਾਂਜ ਤੇ, ਜੇ ਮੈਂ ਇਹਨਾਂ ਨਾਲ ਗੱਲ ਕਰਦੀ ਆ ਕਿਤੇ ਮੈਨੇ ਹੀ ਨਾ ਗੁੱਸਾ ਕਰਕੇ ਪੈ ਜਾਣਾ ਕਿ ਤੂੰ ਮੇਰੀ ਭੈਣ ਤੇ ਇਲਜ਼ਾਮ ਲਾਉਂਦੀ ਆ। ਮੈਂ ਇਲਜ਼ਾਮ ਨਹੀਂ ਲਾਉਂਦੀ, ਮੈਂ ਤਾਂ ਬਦਨਾਮੀ ਤੋਂ ਡਰਦੀ ਆ। ਆ ਗਏ ਜੀ ਤੁਸੀਂ?
ਹੂੰ।
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ ਇੱਕ।
ਕੀ ਗੱਲ ਕਰਨੀ ਹੈ?
ਮੈਂ ਨਾ ਮੈਨੂੰ ਐਂ ਲੱਗਦਾ ਜਿਵੇਂ ਵੀਰਪਾਲ ਆਪਣੀ ਨਾ ਫੋਨ ਤੇ ਗੱਲਾਂ ਜਿਹੀਆਂ ਕਰਦੀ ਹੁੰਦੀ ਆ ਵੀ ਕਿਸੇ ਮੁੰਡੇ ਨਾਲ ਉਹਦੀ ਗੱਲਬਾਤ ਆ।
ਤੂੰ ਤੈਨੂੰ ਹੋਸ਼ ਤਾਂ ਹੈਗੀ ਕੀ ਕੁਛ ਕਹੀ ਜਾਨੀ ਐ?
ਹੋਸ਼ ਤਾਂ ਮੈਨੂੰ ਹੈਗੀ ਆ ਜੀ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਤੁਸੀਂ ਮੇਰੇ ਨਾਲ ਗੁੱਸਾ ਕਰੋਗੇ, ਪਰ ਮੈਂ ਫਿਰ ਵੀ ਬਦਨਾਮੀ ਤੋਂ ਡਰਦੀ ਆ ਵੀ ਜਵਾਕੜੀ ਆ, ਕੋਈ ਐਵੇਂ ਨਾ ਭਲਮਾ ਲਿਓ, ਨਿਆਣੀ ਹੈਗੀ ਆ।
ਉਹ ਨਿਆਣੀ ਨਹੀਂ ਹੈਗੀ, ਉਹ ਸਿਆਣੀ ਐ, ਉਹਨੂੰ ਸ- ਪੂਰੀ ਸਮਝ ਹੈਗੀ ਐ। ਤੂੰ ਘੱਟੋ ਘੱਟ ਗੱਲ ਕਰਨ ਲੱਗੀ ਸੋਚ ਤਾਂ ਲੈ ਵੀ ਕੀ ਗੱਲ ਕਰਦੀ ਐ। ਮੇਰੇ ਕੋਲੇ ਤਾਂ ਕਰ ਲਈ, ਹੋਰ ਕਿਸੇ ਕੋਲੇ ਨਾ ਕਰ ਲਈ।
ਮੈਂ ਗੱਲ ਮੈਂ ਤਾਂ ਮਾਂ ਨੂੰ ਵੀ ਕਿਹਾ ਸੀ, ਮੈਂ ਤਾਂ ਆਪਣੇ ਘਰ ਦਾ ਭਲਾ ਹੀ ਸੋਚਦੀ ਆ, ਕੱਲ੍ਹ ਨੂੰ ਕੋਈ ਬਦਨਾਮੀ ਨਾ ਹੋਵੇ।
ਉਹ ਭਲਾ ਹੁਣ ਸਾਨੂੰ ਕਿਹੜਾ ਦੀਂਦਾ ਨਹੀਂ ਕੁਛ।
ਚਲੋ ਤੁਹਾਡੀ ਮਰਜ਼ੀ ਆ ਜੀ, ਮੈਂ ਤਾਂ
ਸਕੂਲ ਚ ਕਾ ਸੌ ਸਹੇਲੀਆਂ ਬਣ ਜਾਂਦੀਆਂ, ਉਹਨਾਂ ਨਾਲ ਫੋਨ ਤੇ ਕਰ ਲੈਂਦੀ ਹੈ ਗੱਲਬਾਤ, ਕੋਈ ਹੋਰ ਇਹੋ ਜੀ ਗੱਲ ਨਹੀਂ ਹੈਗੀ। ਮਾੜਾ ਜਿਹਾ ਦੇਖ ਕੇ।
ਚਲੋ ਠੀਕ ਆ, ਚਲ ਚਲੇ ਜਾਓ ਅੰਦਰ ਮਾਂ ਕੋਲੇ।
ਚਲੇ ਜਾਓ ਨਾ।
ਲੈ ਦੇਖੀ, ਮੈਂ ਇਹੋ ਜਿਹਾ ਕੀ ਕਹਿਤਾ ਸੀ? ਮੈਂ ਤਾਂ ਉਹਦਾ ਭਲਾ ਹੀ ਸੋਚਦੀ ਆ ਵੀ ਜਵਾਕੜੀ ਹੈਗੀ ਆ, ਮੈਨੂੰ ਕਿਹੜਾ ਪਿਆਰੀ ਨਹੀਂ ਹੈਗੀ, ਮੇਰੀ ਕੱਲੀ ਕੱਲੀ ਨਣਦ ਆ, ਵੀ ਚੱਲ ਕਿਤੇ ਗਲਤ ਪਾਸੇ ਨਾ ਲੱਗ ਜੇ। ਪਰ ਮੈਨੂੰ ਪੱਕਾ ਯਕੀਨ ਆ ਵੀ ਗੱਲ ਤਾਂ ਉਹ ਕਿਸੇ ਮੁੰਡੇ ਨਾਲ ਹੀ ਕਰਦੀ ਆ। ਸਾਰਾ ਦਿਨ ਰਾਤ ਨੂੰ ਵੀ ਜਦੋਂ ਮੈਂ ਦੇਖਦੀ ਆ ਉਹਦਾ ਫੋਨ ਆਨ ਹੀ ਹੁੰਦਾ, ਲਾਈਟ ਜਗਦੀ ਦੀ ਜਗਦੀ ਹੁੰਦੀ ਆ, ਪੱਕਾ ਉਹ ਕਿਸੇ ਨਾਲ ਮੈਸੇਜ ਵਗੈਰਾ ਕਰਦੀ ਆ। ਚੱਲ ਮੈਂ ਕੀ ਲੈਣਾ, ਕੱਲ੍ਹ ਨੂੰ ਜਦੋਂ ਕਹਿੰਦੇ ਹੁੰਦੇ ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਪੱਟੀ ਬੰਨਣਗੇ। ਨਾ ਅੱਜ ਮੇਰੀਆਂ ਗੱਲਾਂ ਤੇ ਯਕੀਨ ਕਰਨਾ, ਮੇਰਾ ਤਾਂ ਕਹਿਣ ਦਾ ਫਰਜ਼ ਸੀ, ਮੈਂ ਤਾਂ ਕਹਿ ਤਾ, ਬਾਕੀ ਇਹਨਾਂ ਦੀ ਮਰਜ਼ੀ ਆ ਭਾਈ।
ਬੇਸ਼ਰਾ।
ਹਾਂ ਮਾਂ।
ਸੁੱਤਾ ਹੀ ਰਿਹਾ ਕਰ ਸਾਰਾ ਦਿਨ।
ਸੁੱਤਾ ਹੀ ਸੌਣਾ ਹੀ ਆ ਹੁਣ, ਰਾਤ ਦਾ ਦੋ ਵਜੇ ਦਾ ਤਾਂ ਗਿਆ।
ਗਿਆ ਦੋ ਵਜੇ ਦੇ ਦਾ। ਨਾਲੇ ਭਈ ਉਹਨੂੰ ਸਮਝਾ ਲਾ ਮਾੜਾ ਮੋਟਾ ਬਹੂ ਜੀ ਨੂੰ।
ਕੀ ਹੋ ਗਿਆ ਹੁਣ?
ਉਹ ਐਵੇਂ ਮੇਰੀ ਧੀ ਤੇ ਝੂਠੇ ਦੂਸ਼ਣ ਲਾਉਂਦੀ ਹੈਗਾ ਕਿ ਇਹ ਫੋਨ ਤੇ ਗੱਲ ਕਰਦੀ ਆ, ਇਹ ਆਏ ਆ, ਇਹ ਉਹ ਲੁਕ ਲੁਕ ਦੇਖਦੀ ਆ ਕੰਧਾਂ ਨਾਲ ਲੱਗ ਲੱਗ, ਪੜਨ ਉਹਨੂੰ ਦਿੰਦੀ ਨੀ। ਅੱਜ ਚੱਕਿਆ ਮੂੰਹ ਤੇ ਲੈ ਕੇ ਪੱਲੀ ਉਹਨੂੰ ਆਂਦੀ ਆ ਜਾ ਤੂੜੀ ਚੱਕ ਕੇ ਅੱਗੇ। ਜਦੋਂ ਸੀਰੀ ਆਪਣਾ ਹੈਗਾ ਆਪੇ ਚੱਕਦਾ ਤੂੜੀ ਆ ਕੇ।
ਤੈਨੂੰ ਵੀ ਇਹ ਗੱਲ ਕਹਿੰਦੀ ਸੀ? ਮੈਨੂੰ ਤਾਂ ਆਪ ਘਰੇ ਵੜਦੇ ਨੂੰ ਇਹੀ ਗੱਲ ਕਹਿੰਦੀ ਸੀ, ਮੈਂ ਤਾਂ ਝਾੜਤੀ ਮਾੜੀ ਜੀ। ਮੈਂ ਕਿਹਾ ਇਹ ਕੀ ਗੱਲ ਆ, ਤੂੰ ਸੋਚ ਸਮਝ ਕੇ ਕਰਿਆ ਕਰ।
ਕੱਲਾ ਹੀ ਝਾੜ ਕੇ ਨੀ ਉਹਨੂੰ ਖੁੱਲ ਕੇ ਟਾਈਮ ਪਾਸ ਹੋਊਗਾ ਆਪਣਾ। ਐ ਤਾਂ ਇਹ ਸਿਰ ਤੇ ਬਹਿ ਗਈ ਆ ਕਿ ਕੁੜੀ ਵਿਆਹ ਦੇ। ਕੀ ਗੱਲ ਭਾਈ? ਮੈਂ ਕਿਹਾ ਕੁੜੀ ਵਿਆਹ ਦੇ, ਹਜੇ ਕੁੜੀ ਦੀ ਉਮਰ ਕੀ ਹੈ ਵਿਆਹੁਣ ਵਾਲੀ, ਹਜੇ ਬਾਰ੍ਹਵੀਂ ਉਹਦੀ ਸਿਰੇ ਪਈ ਹੈ।
ਸਾਨੂੰ ਕਿਹੜਾ ਦਿੰਦੀ ਨਹੀਂ ਕਹਦੇ ਕੁੜੀ, ਤੂੰ ਖਿੱਚ ਦਿੰਦੀ ਨਾ ਮਾੜਾ ਜਿਹਾ।
ਮੈਂ ਤਾਂ ਬਥੇਰੀਆਂ ਸੁਣਾਈਆਂ ਗੀਆਂ, ਗੱਲ ਕਰ ਬੇਸ਼ਰਮ ਐ, ਅਹ ਬੇਸ਼ਰਮ ਟੋਲੇ ਦੀ ਐ, ਕਿੱਥੋਂ ਧਰੀ ਪਈ ਸੀ ਕਰਮਾਂ 'ਚ।
ਫਿਰ ਜਦੋਂ ਤੇਰੇ ਸਮਝਾਏ ਤੋਂ ਨਹੀਂ ਹਟੀ, ਮੇਰੇ ਅੱਖ ਕੀ ਹਟੂਗੀ ਉਹ? ਇਹਦਾ ਕੁ- ਇੱਕੋ ਹੀ ਹੱਲ ਹੈ ਫਿਰ, ਜਾਂ ਤਾਂ ਕੁੱਟਣੀ ਪਊਗੀ।
ਕੁੱਟ ਦੇ, ਕੁੱਟ ਕੇ ਲੋਟ ਆਊਗੀ। ਮੈਂ ਤੈਨੂੰ ਆਖੀ ਤੇ ਜਾਨੀ ਵੀ ਸਮਝਾ ਨਾ ਤੂੰ ਖੁੱਲ ਦੇ, ਤੂੰ ਤਾਂ ਖੁੱਲ ਸਕਦਾ, ਮੈਥੋਂ ਨਹੀਂ ਖੁੱਲੀ ਜਾਣੀ ਉਹ।
ਚੱਲ ਦੇਖਦਾ ਜੇ ਹੁਣ ਦੁਬਾਰੇ ਕੇਰਾਂ ਤਾਂ ਮੈਂ ਕਹਿ ਤਾ ਉਹਨੂੰ, ਜੇ ਦੁਬਾਰੇ ਉਹਨੇ ਇਹੋ ਜਿਹੀ ਗੱਲ ਕਰੀ ਨਾ। ਮੇਰੀ ਗੱਲ ਸੁਣ, ਤੂੰ ਕੁੜੀ ਨੂੰ ਤੂੜੀ ਵਾਸਤੇ ਕਿਹਾ ਸੀਗਾ?
ਮੈਂ ਤੂੜੀ ਨੂੰ ਕਿਹਾ ਸੀ ਜੀ, ਉੱਡੀ ਜਾਂਦੀ ਸੀ, ਹਨੇਰੀ ਆ ਗਈ ਸੀ ਜਿਹੜੀ ਬਾਹਰ ਤੂੜੀ ਪਈ ਸੀ। ਮੈਂ ਕਿਹਾ ਚੱਲ ਦੋ ਟੋਕਰੇ ਅੰਦਰ ਸਿੱਟ ਦਿੰਦੇ ਆ ਫਟਾਫਟ। ਉਹਨੇ ਤਾਂ ਮੈਨੂੰ ਬਸ ਸਿਰਫ ਚੁਕਾਈ ਆ, ਮੈਂ ਤਾਂ ਹੋਰ ਉਹਦੇ ਤੋਂ ਕੋਈ ਕੰਮ ਹੀ ਨਹੀਂ ਕਰਵਾਇਆ ਜੀ। ਮੈਂ ਤਾਂ ਆਪਣੇ ਭਲੇ ਵਾਸਤੇ ਹੀ ਕਿਹਾ ਸੀਗਾ ਵੀ ਚੱਲ ਤੂੜੀ ਉੱਡ ਜੂਗੀ ਬਾਹਰ।
ਸੀਰੀ ਨੂੰ ਕਾਹਦੇ ਵਾਸਤੇ ਡੇਢ ਲੱਖ ਰੁਪਏ ਦਿੰਨੇ ਆ?
ਫਿਰ ਸੀਰੀ ਆਇਆ ਹੀ ਨਹੀਂ ਸੀਗਾ ਜੀ, ਫਿਰ ਕੀ ਫਾਇਦਾ ਜੇ ਉੱਡ ਜਾਂਦੀ? ਫਿਰ ਫਿਰ ਤੁਸੀਂ ਮੈਨੂੰ ਹੀ ਬੋਲਣਾ ਸੀਗਾ ਵੀ ਤੁਸੀਂ ਤਿੰਨ ਜਾਣੇ ਘਰੇ ਫਿਰਦੀਆਂ ਜੇ ਤੂੜੀ ਨਹੀਂ ਅੰਦਰ ਸਿੱਟ ਸਕਦੇ। ਉਹ ਚਾਰ ਤਾਂ ਟੋਕਰੇ ਸੀਗੇ ਤੂੜੀ ਦੇ।
ਉਹ ਉਹਦੀ ਪਤਾ ਕਿੰਨੀਆਂ ਫੀਸਾਂ ਭਰੀਆਂ ਉਹਦੀਆਂ? ਉਹਨੂੰ ਪੜ੍ਹ ਲੈਣ ਦੇ ਚਾਰ ਅੱਖਰ।
ਮੈਂ ਪੜ੍ਹਨ ਤੋਂ ਨਹੀਂ ਰੋਕਿਆ ਸੀ ਜੀ, ਉਹ ਤਾਂ ਰਸੋਈ 'ਚ ਫਿਰਦੀ ਸੀ। ਜੇ ਪੜ੍ਹਦੀ ਹੁੰਦੀ ਮੈਂ ਆਪ ਹੀ ਨਹੀਂ ਸੀ ਉਠਾਉਂਦੀ ਹੈਗੀ।
ਠਾਉਂਦੀ ਹੋਗੀ ਤੂੰ ਉਹਨੂੰ, ਇਸ ਤੋਂ ਬਾਅਦ ਉਹਨੂੰ ਕੋਈ ਕੰਮ ਨਹੀਂ ਕਹਿਣਾ।
ਚਲ ਠੀਕ ਹੈ ਜੀ, ਮੈਂ ਤਾਂ ਕੀ ਕਹਿਣਾ। ਬਾਕੀ ਸੀਰੀ ਨੂੰ ਫਿਰ ਟਾਈਮ ਸਿਰ ਭੇਜ ਦਿਆ ਕਰੋ, ਆਪੇ ਆਪਦਾ ਸੰਨੀ ਦਾ ਫੇਰਾ ਕਰ ਲਿਆ ਕਰੂਗੀ।
ਹਾਂ, ਕੋਈ ਨਹੀਂ ਕਰ ਲਿਆ ਕਰੂਗਾ, ਤੂੰ ਬਾਹਲਾ ਫਿਕਰ ਨਾ ਕਰ।
ਮੈਂ ਤਾਂ ਕੀ ਫਿਕਰ ਕਰਨਾ ਜੀ। ਚਾਹ ਬਣਾਵਾਂ?
ਬਣਾ ਦੇ।
ਹੁਣ ਨਾ ਜਿਹੜਾ ਸੀਰੀ ਨਾਲ ਗੱਲਬਾਤ ਪਹਿਲਾਂ ਦੀ ਕਰੀ ਆ, ਉਹ ਤਾਂ ਕਰੀ ਆ, ਤੇ ਸੀਰੀ ਨੂੰ ਝੋਨੇ ਝੋਨੇ ਤੇ ਰੱਖਿਆ ਕਰ ਤਿੰਨ ਮਹੀਨੇ। ਨੀਰਾ ਚਾਰਾ ਪਾਉਣ ਨੂੰ ਇਹਨੂੰ ਕੁਛ ਨਹੀਂ ਹੋਇਆ, ਆਪੇ ਪਾਊਗੀ, ਆਪੇ ਸਾਂਭੂਗੀ ਪਸ਼ੂ। ਨਾਲੇ ਤਾਂ ਰੋਜ਼ ਦੇ ਇਹਦੀ ਮਾਂ ਕਹਿ ਦਿੰਦੀ ਆ ਜਾ, ਅੱਜ ਮੇਰਾ ਗੋਡਾ ਦੁਖਦਾ, ਅੱਜ ਮੇਰਾ ਗਿੱਟਾ ਦੁਖਦਾ, ਉੱਥੋਂ ਖੜਾ ਛੁੱਟੂਗਾ ਇਹਦਾ ਜਾਣ ਆਉਣ ਤੋਂ, ਤੇ ਨਾਲੇ ਇਹ ਟਿੱਕ ਕੇ ਆਪੇ ਬੈਠੂਗੀ।
ਉਹ ਮਾਂ ਇਹ ਕਿਹੜੇ ਨੀਰੇ ਪਾਊਗੀ, ਇਹ ਤਾਂ ਬੱਠਲ ਚੱਕ ਲੈ ਇਹ ਲੱਗ ਜਾਂਦੀ ਹੈ, ਮੇਰੀ ਢੋਈ ਦੁਖਦੀ ਹੈ, ਮੇਰੀ ਬੱਖੀ ਦੁਖਦੀ ਹੈ।
ਹੁਣ ਉਹਨੂੰ ਕਹਿਦੀ ਪਾਣੀ ਪਿਆ ਦੂ ਪਸ਼ੂਆਂ ਦੇ ਨੂੰ, ਤੇ ਮੈਂ ਜਾ ਕੇ ਆਉਣੀ ਹੈਗੀ ਤੇਰੀ ਤਾਈ ਕੇ ਘਰੇ।
ਜਾ ਆ।
ਆਹੋ, ਉਹ ਬਿਮਾਰ ਹੋਈ ਪਈ, ਪਤਾ ਲੈ ਕੇ ਆਉਣੀ ਉਹਦਾ।
ਉਹਨੇ ਬਾਲਟੀ ਚੱਕ ਲਈ, ਪਹਿਲਾਂ ਡਾਕਟਰ ਨੂੰ ਸੱਦਣਾ ਪਊਗਾ। ਜੇ ਸੀਰੀ ਹਟਾ ਦਿਆਂਗੇ ਤਾਂ ਡਾਕਟਰ ਨੂੰ ਉਹਨੇ ਦੇਣੇ ਪੈਣਗੇ।